ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ Desh Duniya, ਮੈਂ ਹਾਂ ਜੀ ਸੁਰਿੰਦਰ ਛਿੰਦਾ। ਗੱਲ ਕਰਾਂਗੇ ਸੰਨ 2020। 2020 ਦੇ ਵਿੱਚ ਪੂਰੇ ਇੰਡੀਆ ਦੇ ਵਿੱਚ ਕਰੋਨਾ ਕਾਲ ਆਇਆ। ਕਰੋਨਾ ਕਾਲ ਦੇ ਵਿੱਚ ਕਈਆਂ ਨੇ ਆਪਣੇ ਧੀਆਂ ਪੁੱਤਰ ਗਵਾਤੇ, ਕਈਆਂ ਨੇ ਆਪਣੇ ਮਾਂ ਪਿਓ ਗਵਾਤੇ। ਇੱਕ ਐਸਾ ਸ਼ਖਸ ਸਾਡੇ ਨਾਲ ਮੌਜੂਦ ਹੈ ਜਿਸ ਨੇ ਆਪਣੀਆਂ ਦੋਨੇ ਬਾਹਾਂ ਗਵਾਤੀਆਂ। ਕੀ ਸੀ ਸਾਰਾ ਮਾਮਲਾ, ਤੁਹਾਡੀ ਗੱਲਬਾਤ ਕਰਾਵਾਂਗੇ ਉਸ ਸ਼ਖਸ ਦੇ ਨਾਲ।
ਮੇਰਾ ਨਾਮ ਪੰਕਜ ਠਾਕੁਰ ਹੈ ਜੀ।
ਪੰਕਜ ਠਾਕੁਰ ਜੀ, ਕੀ ਇਦਾਂ ਦਾ ਮਾੜਾ ਸਮਾਂ ਆਇਆ ਜਿਹਦੇ ਵਿੱਚ ਤੁਹਾਨੂੰ ਆਪਣੀਆਂ ਦੋਨੇ ਬਾਹਾਂ ਗਵਾਉਣੀਆਂ ਪੈ ਗਈਆਂ?
ਦੇਖੋ, ਜੋ ਰੱਬ ਦੀ ਜੇ ਮਰਜ਼ੀ ਹੁੰਦੀ, ਉਹਦੇ ਵਿੱਚ ਬੰਦਾ ਕੁਝ ਕਰ ਨਹੀਂ ਸਕਦਾ।
ਜੀ ਜੀ ਜੀ
ਪਹਿਲੀ ਗੱਲ ਹੈ, ਜਿਹੜੀ ਰੱਬ ਕਰਦਾ ਉਹ ਚੰਗਾ ਹੀ ਕਰਦਾ ਵਾ, ਆਪਾਂ ਨੂੰ ਦੇਖਣ 'ਚ ਮਾੜਾ ਲੱਗਦਾ ਵਾ। ਥੋੜਾ ਦੇਰ ਦੇਰ ਬਾਅਦ ਪਤਾ ਲੱਗਦਾ ਕਿ ਸਾਡੇ ਵਾਸਤੇ ਰੱਬ ਨੇ ਚੰਗਾ ਕੀਤਾ।
ਕਿਸ ਤਰ੍ਹਾਂ ਮਤਲਬ ਚੰਗਾ? ਇੱਕ ਤਾਂ ਤੁਹਾਡੇ ਦੋਨੇ ਬਾਹਾਂ ਚਲੇ ਗਈਆਂ, ਤੁਸੀਂ ਕਹਿੰਦੇ ਜੋ ਪਰਮਾਤਮਾ ਠੀਕ ਕਰਦਾ ਵਾ, ਪਰ ਤੁਹਾਡੀਆਂ ਦੋਨੇ ਬਾਹਾਂ ਚਲੇ ਗਈਆਂ।
ਦੇਖੋ, ਅੱਜ ਦੇ ਟਾਈਮ ਦੇਖੋ, ਬਿਨਾਂ ਬੰਦਾ ਕੰਮ ਕਰਦੇ ਰੋਟੀ ਨਹੀਂ ਖਾ ਸਕਦਾ ਵਾ।
ਜੀ ਜੀ ਜੀ
ਮੇਰੇ ਹਾਦਸੇ ਨੂੰ 5 ਸਾਲ ਹੋ ਗਏ, ਰੱਬ ਮੈਨੂੰ ਰੋਟੀ ਖਾਣ ਨੂੰ ਕਦੇ ਵੀ ਮੈਨੂੰ ਕਿਸੇ ਸਾਹਮਣੇ ਹੱਥ ਨਹੀਂ ਫੈਲਾਣ ਦਿੱਤਾ। ਰੱਬ ਮੈਨੂੰ ਰੋਟੀ ਪਾਣੀ ਸਭ ਕੁਝ ਦੇ ਰਿਹਾ, ਘਰ ਪਰਿਵਾਰ ਸਭ ਪੂਰਾ, ਸਭ ਬਿਲਕੁਲ ਠੀਕ ਹੈ।
ਨਹੀਂ ਨਹੀਂ, ਆਪਾਂ ਜਿਵੇਂ ਦੇਖਦੇ ਨਾ, ਜਿਵੇਂ ਕਿਸੇ ਦੇ ਬਾਹਾਂ ਨਹੀਂ ਹੁੰਦੀਆਂ, ਕਿਸੇ ਦਾ ਹੱਥ ਨਹੀਂ ਹੁੰਦਾ, ਆਪਾਂ ਸਟੇਸ਼ਨਾਂ ਜਾਂਦੇ ਹਾਂ, ਬੱਸ ਸਟੈਂਡ ਜਾਂਦੇ ਹਾਂ, ਕਈ ਬੰਦੇ ਵਿਚਾਰੇ ਮੰਗਣ ਦੇ ਮਜਬੂਰ ਹੋ ਜਾਂਦੇ ਆ। ਪਰ ਮੈਂ ਤੁਹਾਨੂੰ ਪਹਿਲੀ ਵਾਰ ਦੇਖਿਆ, ਤੁਸੀਂ ਆਪਣੀ ਦੁਕਾਨ ਵੀ ਕੀਤੀ ਹੋਈ ਹੈ, ਤੁਸੀਂ ਬੜੀ ਮਿਹਨਤ ਕਰ ਰਹੇ ਹੋ। ਮਤਲਬ ਮੈਂ ਤਾਂ ਜੀ ਇਹ ਲੰਘ ਰਹੀ ਤੁਹਾਨੂੰ ਦੇਖਿਆ ਸੀ ਵੀ ਤੁਹਾਡੇ ਦੋਨੇ ਬਾਹਾਂ ਹੈ ਨਹੀਂ, ਫਿਰ ਵੀ ਤੁਸੀਂ ਆਪਣੀ ਦੁਕਾਨ ਖੋਲ੍ਹੀ ਹੈ, ਇੱਕ ਤੁਸੀਂ ਮਿਹਨਤ ਕਰਕੇ ਖਾ ਰਹੇ ਹੋ। ਕਿਸ ਤਰ੍ਹਾਂ ਲੱਗਦਾ ਰੱਬ ਦੇ ਤੁਹਾਨੂੰ ਕੋਈ ਗਿਲਾ ਸ਼ਿਕਵਾ ਨਹੀਂ?
ਕੋਈ ਗਿਲਾ ਸ਼ਿਕਵਾ ਨਹੀਂ। ਦੇਖੋ, ਪਹਿਲਾਂ ਵੀ ਮੈਂ ਮਿਹਨਤ ਕਰਦਾ ਸੀਗਾ, ਮੈਂ ਮੰਨਦਾ ਬਹੁਤ ਮਿਹਨਤ ਕਰਦਾ ਸੀਗਾ। ਉਹੀ ਮੇਰੀ ਮਿਹਨਤ ਕੰਮ ਉਹੀ ਵੀ ਮੈਨੂੰ ਆਹ ਦੁਕਾਨ ਖੁਲਵਾ ਦਿੱਤੀ ਹੈ। ਉਹਨਾਂ ਦੀ ਕਿਰਪਾ ਨਾਲ ਅੱਜ ਤੱਕ ਮੈਂ ਜੀ ਰਿਹਾ, 5 ਸਾਲ ਹੋ ਗਿਆ। ਨਹੀਂ ਤਾਂ ਚੰਗੇ ਚੰਗੇ ਬੰਦੇ ਇਦਾਂ ਦੇ ਹੱਥ ਪੈਰ ਲੈ ਕੇ ਘੁੰਮਦੇ ਫਿਰਦੇ, ਨਸ਼ਾ ਪਾਣੀ ਕਰਦੇ ਰਹਿੰਦੇ ਆ, ਕੰਮਕਾਰ ਕਰਦੇ ਨਹੀਂ ਆ।
ਜੀ ਜੀ ਜੀ
ਬੜੇ ਪੁੱਠੇ ਸਿੱਧੇ ਕੰਮ ਕਰਦੇ ਹੈਗੇ ਆ। ਲੇਕਿਨ ਮੈਂ ਸ਼ੁਰੂ ਤੋਂ ਮਿਹਨਤ ਕਰਕੇ ਖਾਧੀ ਹੈ ਤੇ ਅੱਜ ਵੀ ਮਿਹਨਤ ਕਰਕੇ ਖਾਵਾਂਗਾ, ਨਾਲ ਆਪਣੇ ਬੱਚਿਆਂ ਨੂੰ ਮਿਹਨਤ ਦੀ ਰੋਟੀ ਖਵਾਵਾਂਗਾ।
ਅਸੀਂ ਉਹੀ ਗੱਲ ਕਰ ਰਹੇ ਹਾਂ ਕਿ ਅਸੀਂ ਦੇਖਿਆ ਵੀ ਚੰਗੇ ਭਲੇ ਬੰਦੇ ਜਿਹਨਾਂ ਇੱਕ ਬਾਂਹ ਨਹੀਂ ਹੁੰਦੀ, ਇੱਕ ਲੱਤ ਨਹੀਂ ਹੁੰਦੀ, ਉਹ ਮੰਗਣ ਦੇ ਮਜਬੂਰ ਹੋ ਜਾਂਦੇ ਆ, ਸਟੇਸ਼ਨਾਂ 'ਤੇ ਬਹਿ ਜਾਂਦੇ ਆ ਜਾਂ ਕਿਤੇ ਮੰਦਰ ਗੁਰਦੁਆਰੇ ਬਾਹਰ ਬਹਿ ਜਾਂਦੇ ਆ, ਮੰਗਣ ਦੇ ਮਜਬੂਰ ਹੋ ਜਾਂਦੇ ਆ। ਪਰ ਤੁਹਾਡੇ ਦੋਨੋਂ ਹੱਥ ਚਲੇ ਗਏ, ਪਰ ਤੁਸੀਂ ਆਪਣੀ ਮਿਹਨਤ ਨਹੀਂ ਛੱਡੀ, ਹੌਸਲਾ ਨਹੀਂ ਛੱਡਿਆ। ਜੋ ਅਸੀਂ ਤੁਹਾਡੇ ਹੌਸਲੇ ਨੂੰ ਸਲੂਟ ਕਰਦੇ ਹਾਂ ਕਿ ਤੁਹਾਡੇ ਹੌਸਲਾ ਬਹੁਤ ਆ।
ਮੈਂ ਦੇਖੋ, ਹਿੰਮਤ ਤੇ ਇੱਕ ਰੱਬ ਦੇ ਉੱਪਰ ਆਸ ਕਦੇ ਨਹੀਂ ਛੱਡੀ ਮੈਂ।
ਜੀ ਜੀ ਜੀ
ਠੀਕ ਹੈ, ਇੱਕ ਆਪਣੀ ਹਿੰਮਤ ਮੈਂ ਬਰਕਰਾਰ ਹਜੇ ਵੀ ਰੱਖੀ ਹੈ। ਹੁਣ ਮੈਂ ਕੋਈ ਵੀ ਕੰਮ ਕਰਨਾ ਚਾਹੁੰਦਾ ਮੈਂ ਤਾਂ ਰੱਬ ਦਾ ਨਾਮ ਲੈ ਕੇ ਕੰਮ ਕਰਦਾ, ਮੇਰਾ ਕੰਮ ਹੋ ਜਾਂਦਾ ਵਾ।
ਸਾਨੂੰ ਪਿੰਡ ਵਾਸੀਆਂ ਨੇ ਦੱਸਿਆ ਵਾ ਵੀ ਜਦੋਂ ਤੁਹਾਡੇ ਹੱਥ ਸੀਗੇ, ਮੌਜੂਦ ਸੀਗੇ, ਤੁਸੀਂ ਟੈਲਾਂ ਦਾ ਕੰਮ ਵੀ ਕੀਤਾ ਹੋਇਆ ਵਾ, ਤੁਸੀਂ ਕਾਰਪੈਂਟਰ ਦਾ ਕੰਮ ਵੀ ਕੀਤਾ ਹੋਇਆ ਵਾ, ਤੁਸੀਂ ਬਿਜਲੀ ਦਾ ਕੰਮ ਵੀ ਕਰਦੇ ਸੀਗੇ।
ਹਾਂਜੀ ਹਾਂਜੀ
ਇਹ ਹਾਦਸਾ ਕਿੱਦਾਂ ਵਾਪਰਿਆ, ਮਾੜਾ ਜਿਹਾ ਸਾਡੇ ਸਰੋਤੇ ਦੱਸੋ।
ਇਹ ਹਾਦਸਾ ਦੇਖੋ, ਮੈਂ ਤਾਂ 12 ਸਾਲ ਪਹਿਲਾਂ ਨਾਈ ਦਾ, ਪਹਿਲਾਂ 20 ਸਾਲ ਪਹਿਲਾਂ ਬਿਜਲੀ ਦਾ ਕੰਮ ਕਰਦਾ ਸੀ ਮੈਂ। ਬਿਜਲੀ ਦੁਕਾਨ ਦੇ ਇੱਕ ਸਰਦਾਰ ਜੀ ਮੇਰੇ ਹੈਗੇ ਆ, ਗ੍ਰੀਨ ਲੈਂਡ ਵਰਧਮਾਨ ਮੰਡੀ ਵਿੱਚ ਦੁਕਾਨ ਹੈਗੀ ਉਹਨਾਂ ਦੇ। ਅੱਜ ਤੋਂ 20 ਸਾਲ ਪਹਿਲਾਂ ਉਹਨਾਂ ਕੋਲ ਮੈਂ ਕੰਮ ਕਰਦਾ ਸੀਗਾ।
ਜੀ।
ਤੇ ਉਸ ਤੋਂ ਬਾਅਦ ਮੈਂ ਨਾਈ ਦਾ ਕੰਮ ਸ਼ੁਰੂ ਕਰਤਾ, ਉਹ ਮੈਨੂੰ ਆਂਦਾ ਸੀਗਾ, ਮੈਂ ਕੀਤਾ 12 ਸਾਲ।
ਨਾਈ ਦਾ ਕੰਮ ਵੀ ਤੁਸੀਂ ਕੀਤਾ?
ਹਾਂਜੀ, ਨਾਈ ਦਾ ਕੰਮ ਮੈਂ 12 ਸਾਲ ਕੰਮ ਕੀਤਾ। ਮੈਂ ਜਿੱਥੇ ਕੰਮ ਦੁਕਾਨ ਸੀਗੀ ਮੇਰੀ, ਉੱਥੇ ਮੈਂ ਇੱਦਾਂ ਦੀ ਇੱਜ਼ਤ ਬਣਾ ਕੇ ਰੱਖਿਆ ਸੀਗਾ ਕਿ ਮੈਨੂੰ ਕੋਈ ਵੀ ਬੰਦਾ ਆ ਕੇ, ਪਰਿਵਾਰ ਵਾਲਾ ਆ ਕੇ ਮੈਨੂੰ ਕੋਈ ਪੁੱਠਾ ਸਿੱਧਾ ਬੋਲਦਾ ਨਹੀਂ ਸੀਗਾ। 12 ਸਾਲ ਬੜਾ ਇੱਜ਼ਤ ਨਾਲ, ਸ਼ਾਨ ਨਾਲ ਕਮਾਇਆ ਖਾਧਾ, ਰੱਬ ਦੀ ਕਿਰਪਾ ਨਾਲ, ਕੋਈ ਕਿਸੇ ਨਾਲ ਗਲਤ ਨਹੀਂ ਕੀਤਾ ਕਦੇ ਮੈਂ।
ਜੀ, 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 ਜੀ।
ਉਸ ਤੋਂ ਬਾਅਦ ਮੈਂ ਬਿਜਲੀ ਬੋਰਡ 'ਚ ਗਿਆ, ਪਹਿਲਾਂ L&T company 'ਚ ਕੰਮ ਕੀਤਾ, 2 ਕੁ ਸਾਲ ਕੰਮ ਕੀਤਾ ਉਹ 'ਚ। ਉਹ 'ਚ ਮੇਰਾ ਕੰਮ ਦੇਖ ਕੇ ਜਿਹੜਾ ਇੰਜੀਨੀਅਰ ਸੀਗਾ, ਇੰਜੀਨੀਅਰ ਨੇ ਮੇਰਾ ਕੰਮ ਦੇਖ ਕੇ ਇਹਨੇ ਬਿਜਲੀ ਬੋਰਡ 'ਚ ਸਿਫਾਰਿਸ਼ ਕਰਤੀ।
ਅੱਛਾ, ਸਰਕਾਰੀ?
ਹਾਂ, ਸਰਕਾਰੀ 'ਚ।
ਨਹੀਂ, ਤੁਹਾਡੀ ਸਰਕਾਰੀ ਜੋਬ ਸੀ ਉਹ?
ਪ੍ਰਾਈਵੇਟ ਜੋਬ ਸੀ ਮੇਰੀ।
ਅੱਛਾ, ਪ੍ਰਾਈਵੇਟ ਜੋਬ ਸੀ।
ਹਾਂਜੀ, ਪ੍ਰਾਈਵੇਟ ਜੋਬ ਸੀ।
ਤੇ ਕਿੱਦਾਂ ਹਾਦਸਾ ਕਿੱਦਾਂ ਵਾਪਰਿਆ ਤੁਹਾਡੇ ਨਾਲ?
ਹਾਦਸਾ ਦੇਖੋ, ਅਸੀਂ ਤੇ ਕੰਮ ਕਰਦੇ ਪਏ ਸੀ ਲਾਈਨ ਬੰਦ ਕਰਾ ਕੇ।
ਜੀ।
ਉਹ ਜੀਵਨ ਨਗਰ ਮੈਨੂੰ ਹਾਦਸਾ ਮੇਰੇ ਨਾਲ ਹੋਇਆ, ਅਸੀਂ ਲਾਈਨ ਬੰਦ ਕਰਾਇਆ ਕੰਮ ਕਰਦੇ ਪਏ ਸੀ, ਬੰਦ ਗਲੀ 'ਚ ਟਰਾਂਸਫਾਰਮਰ ਪਿਆ ਸੀਗਾ। ਹੁਣ ਰੱਬ ਦੀ ਮਰਜ਼ੀ, ਜੋ ਉਹ ਤਾਂ ਹੋਣਾ ਹੀ ਹੋਣਾ, ਕੋਈ ਨਹੀਂ ਟਾਲ ਸਕਦਾ ਉਹਨੂੰ।
ਜੀ, ਜੀ, ਜੀ।
ਉਹ ਟਰਾਂਸਫਾਰਮਰ ਪਿੱਛੋਂ ਚਾਲੂ ਸੀਗਾ।
ਅੱਛਾ ਜੀ।
ਤੇ ਮੈਂ ਥੱਲੇ ਤਿੰਨੋਂ ਫਿਊਜ਼ ਚੈੱਕ ਕੀਤਾ, ਮੈਨੂੰ ਕਰੰਟ ਨਹੀਂ ਲੱਗਿਆ। ਇਹ ਤਾਂ ਰੱਬ ਦੀ ਮਰਜ਼ੀ ਸੀਗੀ।
ਨਹੀਂ, ਮਤਲਬ ਉਹ ਜਦੋਂ ਆਪਾਂ ਕੰਮ ਕਰਨ ਜਾਂਦੇ ਆ, ਹਾਂਜੀ, ਪਿੱਛੋਂ ਲਾਈਨ ਬੰਦ ਕਰ ਦਿੰਦੇ ਆਪਾਂ।
ਹਾਂਜੀ, ਹਾਂਜੀ।
ਉਹ ਲਾਈਨ ਬੰਦ ਨਹੀਂ ਸੀਗੀ ਮਤਲਬ?
ਉਹ ਲਾਈਨ ਬੰਦ ਸੀਗੀ।
ਅੱਛਾ, ਲਾਈਨ ਬੰਦ ਸੀਗੀ।
ਜਿਹੜੀ ਲਾਈਨ ਤੇ ਕੰਮ ਕਰਦੇ ਸੀ, ਬੰਦ ਸੀਗੀ ਲਾਈਨ। ਬੰਦ ਗਲੀ 'ਚ ਟਰਾਂਸਫਾਰਮਰ ਅੰਦਰ ਜਾ ਰਹੀ ਸੀ ਤਾਰਾਂ, ਬਹੁਤ ਸਾਰੀ ਤਾਰਾਂ ਜਾ ਰਹੀ ਸੀ ਅੰਦਰ, ਮੋਟੀ ਮੋਟੀ ਕੇਬਲਾਂ ਜਾ ਰਹੀ ਸੀਗੀ।
ਜੀ, ਜੀ।
ਤੇ ਮੈਂ ਸੋਚਿਆ ਅੰਦਰ ਗਲੀ ਜਦੋਂ ਬੰਦ ਹੈਗੀ ਹੈ ਤੇ ਟਰਾਂਸਫਾਰਮਰ ਤਾਂ ਇੱਥੇ ਲਾਈਨ ਗਈ ਹੋਣੀ ਹੈ, ਇੱਧਰੋਂ ਹੀ ਲਾਈਨ ਗਈ ਹੋਣੀ, ਪਿੱਛੋਂ ਬੰਦ ਸੀਗਾ ਟਰਾਂਸਫਾਰਮਰ ਤਾਂ।
ਅੱਛਾ ਜੀ।
ਰਸਤਾ ਬੰਦ ਸੀ ਪਿੱਛੇ, ਤੇ ਉਹ ਲਾਈਨ ਪਿੱਛੋਂ ਚੱਲਦੀ ਸੀਗੀ।
ਅੱਛਾ ਜੀ।
ਤੇ ਮੈਂ ਤਿੰਨਾਂ ਫਿਊਜ਼ ਨੂੰ ਨੰਗੇ ਹੱਥ ਨਾਲ ਫੜ ਕੇ ਦੇਖਿਆ।
ਅੱਛਾ ਜੀ।
ਤਿੰਨੇ ਫਿਊਜ਼ ਨੂੰ ਕੱਲੇ ਕੱਲੇ ਨੂੰ ਮੈਂ ਨੰਗੇ ਹੱਥ ਨਾਲ ਮੁੱਠੀ ਨਾਲ ਮੁੱਠੀ ਨਾਲ ਬੰਨ੍ਹ ਕੇ ਦੇਖਿਆ।
ਠੀਕ, ਠੀਕ।
ਮੇਰੇ ਨਾਲ ਹਾਦਸਾ ਨਹੀਂ, ਕਰੰਟ ਨਹੀਂ ਲੱਗਿਆ ਮੈਨੂੰ, ਮਹਿਸੂਸ ਵੀ ਨਹੀਂ ਮੈਨੂੰ ਹੋਇਆ।
ਅੱਛਾ ਜੀ।
ਮੈਂ ਜਾ ਕੇ ਟਰਾਂਸਫਾਰਮਰ ਤੇ ਖੜ੍ਹ ਵੀ ਗਿਆ।
ਅੱਛਾ।
ਟਰਾਂਸਫਾਰਮਰ ਤੇ ਮੈਂ ਖੜ੍ਹ ਵੀ ਗਿਆ। ਇੱਕ ਹੱਥ ਨਾਲ ਮੈਂ ਐਂਗਲ ਨੂੰ ਹੱਥ ਪਾਇਆ, ਦੂਜਾ ਹੱਥ ਮੈਂ ਜਿੱਦਾਂ ਚੱਲ ਉੱਪਰ ਰੱਖਣ ਲੱਗਿਆ, ਉਹ ਮੇਰੇ 11 kV ਦਾ ਕਰੰਟ ਸੀਗਾ, ਉਹ ਤਾਂ ਜਿਹਨੂੰ ਛੱਡਦਾ ਉਹਨੂੰ ਫੜ ਲੈਂਦਾ, ਛੱਡਦਾ ਤਾਂ ਹੈ ਨਹੀਂਗਾ।
ਠੀਕ, ਠੀਕ, ਠੀਕ।
ਜਿੱਦਾਂ ਮੈਂ ਹੱਥ ਉੱਪਰ ਪਾਉਣ ਲੱਗਿਆ ਐਂਗਲ ਨੂੰ ਚੜ੍ਹਨ ਵਾਸਤੇ, ਟਰਾਂਸਫਾਰਮਰ ਤੇ ਖੜ੍ਹਾ ਸੀ ਮੈਂ।
ਅੱਛਾ ਜੀ।
ਜਿੱਦਾਂ ਮੈਂ ਸੋਚਿਆ ਹੋਰ ਉੱਪਰ ਚੜ੍ਹ ਕੇ ਬੋਰੀ ਲਾ, ਉੱਪਰ ਬੋਰੀ ਫਸੀ ਸੀਗੀ, ਉਹ ਬੋਰੀ ਲਾਹ ਦੇਵਾਂ। ਜਿੱਦਾਂ ਇੱਕ ਪੈਰ ਮੈਂ ਉੱਪਰ ਚੜ੍ਹਾਇਆ, ਇੱਦਾਂ ਹੱਥ ਰੱਖਿਆ ਉੱਪਰ, ਤੇ ਚੱਕ ਕੇ ਉਹਨੂੰ ਦੂਰ ਸਿੱਟਤਾ।
ਤੇ ਉਹ ਸਰਕਾਰ ਵੱਲੋਂ ਤੁਹਾਨੂੰ ਕੋਈ ਹੈਲਪ ਹੋਈ?
ਸਰਕਾਰ ਵੱਲੋਂ ਦੇਖੋ, ਜਿਹੜੀ ਕੰਪਨੀ 'ਤੇ ਮੈਂ ਕੰਮ ਕਰਦਾ ਸੀਗਾ, ਕੰਪਨੀ ਤੇ ਬੜਾ ਧੰਨਵਾਦ ਕਰਦਾ ਮੈਂ।
ਜੀ, ਜੀ।
ਉਹਨਾਂ ਨੇ ਮੈਨੂੰ 5 ਲੱਖ ਮੇਰਾ ਇੰਸ਼ੋਰੈਂਸ ਸੀਗਾ।
ਜੀ, ਜੀ।
5 ਲੱਖ ਕੰਪਨੀ ਨੇ ਆਪਣੇ ਵੱਲੋਂ ਮੇਰੀ ਸਹਾਇਤਾ ਵਾਸਤੇ ਮੈਨੂੰ ਦਿੱਤਾ।
ਅਸੀਂ ਇੱਕ ਗੱਲ ਹੋਰ ਦੇਖੀ, ਉਸ ਤੋਂ ਬਾਅਦ ਤੁਹਾਡਾ ਜਿਹੜਾ ਪਰਿਵਾਰ ਹੈ, ਕਿੰਨੀ ਕੁ ਹੈਲਪ ਕਰਦਾ ਤੁਹਾਡੀ?
ਪਰਿਵਾਰ ਦੇਖੋ ਮੇਰਾ ਬਹੁਤ ਹੈਲਪ ਕੀਤਾ ਉਹਨਾਂ ਨੇ ਮੇਰਾ।
ਜੀ, ਜੀ, ਜੀ।
ਬੱਚਿਆਂ ਨੇ, ਪਰਿਵਾਰ ਨੇ ਬਹੁਤ ਹੈਲਪ ਕੀਤਾ ਮੇਰਾ। ਰੋਟੀ ਪਾਣੀ ਆਪ ਖਵਾਉਂਦੇ ਰਹੇ।
ਜੀ, ਜੀ, ਜੀ।
ਹੱਥ ਨਾਲ ਖਵਾਉਂਦੇ ਰਹੇ, ਮੇਰੇ ਕੱਪੜੇ ਬਦਲਦੇ ਰਹੇ, ਨਵ੍ਹਾਉਂਦੇ ਰਹੇ, ਸਭ ਕੁਝ ਕਰਦੇ ਰਹੇ, ਬਹੁਤ ਸੇਵਾ ਕੀਤਾ।
ਜੀ, ਜੀ, ਜੀ। ਤੇ ਤੁਹਾਡੇ ਜਿਹੜੇ ਮਾਤਾ ਪਿਤਾ ਵਾ, ਉਹ ਵੀ ਨਾਲ ਤੁਹਾਡੇ ਰਹਿੰਦੇ ਕਿ ਅਲੱਗ ਰਹਿੰਦੇ ਉਹ?
ਨਹੀਂ, ਮਾਤਾ ਪਿਤਾ ਮੇਰੇ ਸ਼ੁਰੂ ਤੋਂ ਅਲੱਗ ਹੀ ਰਹਿੰਦੇ ਮੇਰੇ ਤੋਂ।
ਅੱਛਾ, ਸ਼ੁਰੂ ਤੋਂ ਅਲੱਗ ਰਹਿੰਦੇ ਹੈਗੇ, ਇੱਥੇ ਪੰਜਾਬ 'ਚ ਹੀ ਹੈ?
ਹੈਗੇ, ਪੰਜਾਬ 'ਚ ਹੀ ਹੈ।
ਪਿੱਛੋਂ ਤੁਹਾਡਾ ਪਿਛੋਕੜ?
ਬਿਹਾਰ।
ਅੱਛਾ, ਬਿਹਾਰ ਦੇ ਵਿੱਚ ਰਹਿਣ ਵਾਲੇ।
ਹਾਂਜੀ, ਹਾਂਜੀ।
ਚਲੋ ਫਿਰ ਵੀ ਤੁਸੀਂ ਪ੍ਰਵਾਸੀ ਹੋ, ਮੈਂ ਕਹਿਣ ਦਾ ਮਤਲਬ, ਹਾਂਜੀ। ਪਰ ਫਿਰ ਵੀ ਤੁਹਾਡਾ ਹੌਸਲਾ ਬੜਾ, ਤੁਸੀਂ ਆਪਣੀ ਹਿੰਮਤ ਨਹੀਂ ਹਾਰੀ।
ਹਿੰਮਤ ਨਹੀਂ।
ਤੇ ਜਿਵੇਂ ਤੁਸੀਂ ਹੁਣ ਦੁਕਾਨ ਸਵੇਰੇ ਖੋਲ੍ਹਦੇ ਹੋ, ਮੈਂ ਦੇਖਿਆ ਤੁਹਾਡੇ ਨਾਲ ਆਂਢੀ ਗੁਆਂਢੀ ਹੈਗੇ ਆ, ਉਹ ਤੁਹਾਡਾ ਬਹੁਤ ਸਾਥ ਦੇ ਰਹੇ ਆ।
ਬਹੁਤ ਸਾਥ ਦਿੰਦੇ, ਬਹੁਤ ਸਾਥ ਦਿੰਦੇ।
ਮੈਂ ਦੇਖਿਆ ਵੀ ਤੁਸੀਂ ਆਏ ਹੋ, ਫਿਰ ਉਹਨਾਂ ਨੇ ਬੈਗ ਖੋਲ੍ਹਿਆ, ਚਾਬੀ ਕੱਢੀ, ਲੋਕ ਖੋਲ੍ਹਿਆ, ਤੁਹਾਡਾ ਸਮਾਨ ਬਾਹਰ ਕੱਢਿਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਕਿੱਦਾਂ ਆਂਢ ਗੁਆਂਢ ਦਾ ਦੇਖਦੇ ਹੋ ਹੌਸਲਾ?
ਨਹੀਂ, ਆਂਢ ਗੁਆਂਢ ਦੇ ਇੱਥੇ ਪਿੰਡ ਦੇ ਸਾਰੇ ਬੰਦੇ ਸਹੀ ਹੈਗੇ ਆ।
ਜੀ, ਜੀ।
ਜਿਹੜੇ ਲੋਕ ਆ ਮੇਰੇ ਤੋਂ ਉਮਰ ਦਰਾਜ਼ ਵੀ ਹੈਗੇ ਆ, ਮੇਰੇ ਉਮਰ ਹਾਣ ਦੇ ਵੀ ਇਹ ਸਾਰੇ ਸਹੀ ਹੈ। ਜਿਹਨੇ ਕੋਈ ਵੀ ਇੱਥੇ ਹੁੰਦਾ ਵਾ, ਉਹਨੂੰ ਕਹਿ ਦੇਣਾ ਕਿ ਭਾਈ ਮੇਰੇ ਸ਼ਟਰ ਚੱਕ ਦਿਓ, ਉਹ ਬੰਦਾ ਸ਼ਟਰ ਵੀ ਚੱਕ ਦਿੰਦਾ, ਦੁਕਾਨ ਦਾ ਸਮਾਨ ਵੀ ਕੱਢ ਦਿੰਦਾ, ਪੁੱਛਦਾ ਕੋਈ ਹੋਰ ਹੈਲਪ ਆ ਤਾਂ ਦੱਸੋ, ਮੈਂ ਕਰ ਦਿੰਦਾ।
ਜੀ, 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 ਜੀ।
ਬਸ ਜਿੰਨੀ ਮੈਨੂੰ ਹੁੰਦੀ ਬਹੁਤ ਜ਼ਿਆਦਾ ਕਰਦੇ, ਹੈਲਪ ਕਰਦੇ ਲੋਕ।
ਮਤਲਬ ਕਿ ਜਿਵੇਂ ਤੁਹਾਡੇ ਕੋਲ ਕੋਈ ਕਸਟਮਰ ਆ ਜਾਂਦਾ ਵਾ, ਫਿਰ ਉਹਨਾਂ ਨੂੰ ਸਮਾਨ ਕਿੱਦਾਂ ਚੱਕ ਕੇ ਫੜਾਉਂਦੇ ਹੋ?
ਹਾਂਜੀ। ਕਸਟਮਰ ਤਾਂ ਦੇਖੋ, ਇੱਥੇ ਕੋਈ ਬਾਹਰ ਕੋਈ ਖੜਾ ਹੁੰਦਾ, ਬੰਦਾ ਕੋਈ ਖੜਾ ਹੁੰਦਾ ਵਾ।
ਅੱਛਾ, ਅੱਛਾ।
ਤੇ ਉਹ ਆਪ ਆ ਜਾਂਦਾ, ਦੇਖਦਾ ਬੰਦੇ ਦਾ ਹੱਥ ਹੈ ਨਹੀਂਗਾ, ਜੇ ਕੋਈ ਸਮਾਨ ਫੜਨ ਫੜਾਉਣ ਵਾਲਾ ਹੁੰਦਾ ਤਾਂ ਦੇ ਦਿੰਦੇ ਆ ਆ ਕੇ।
ਮਤਲਬ ਕਾਫੀ ਤੁਹਾਨੂੰ ਪਿੰਡ ਵਾਸੀਆਂ ਦੀ ਆਸਰਾ।
ਹਾਂਜੀ, ਬਹੁਤ ਆਸਰਾ ਹੈਗਾ।
ਤੇ ਕੰਮਕਾਰ ਤੁਹਾਡਾ ਕਿਸ ਤਰ੍ਹਾਂ ਚੱਲਦਾ ਹੁਣ ਫਿਲਹਾਲ?
ਕੰਮਕਾਰ ਦੇਖੋ, ਇਹ ਦੁਕਾਨਦਾਰੀ ਇਹਨੂੰ ਚੱਲਣ ਨੂੰ ਟਾਈਮ ਲੱਗਦਾ ਵਾ।
ਜੀ, ਜੀ।
ਹਜੇ ਮਹੀਨਾ ਹਜੇ ਹੋਇਆ ਇਹ, ਘੱਟੋ ਘੱਟ ਮੇਰਾ ਆਸਰਾ ਹੈ, ਰੱਬ ਦੀ ਕਿਰਪਾ ਹੋਈ ਤੇ ਦੀਵਾਲੀ ਦਾ ਕੰਮ ਆਪਣਾ ਰੱਬ ਚੱਲ ਪਏਗਾ।
ਅੱਛਾ, ਮਤਲਬ ਤੁਹਾਨੂੰ ਹੁਣ ਮਹੀਨਾ ਕੁ ਹੋਇਆ ਦੁਕਾਨ ਖੋਲ੍ਹੀ ਨੂੰ?
ਹਾਂਜੀ, ਮਹੀਨਾ ਹੋਇਆ।
ਨਹੀਂ, ਜਿਸ ਤੁਸੀਂ ਦੁਕਾਨ ਲੈਣ ਆਏ, ਤੁਹਾਨੂੰ ਮਾਲਕਾਂ ਨੇ ਪੁੱਛਿਆ ਨਹੀਂ ਕਿ ਤੁਸੀਂ ਕਿਸ ਤਰ੍ਹਾਂ ਕੰਮ ਕਰੋਗੇ, ਤੁਹਾਡੀਆਂ ਬਾਹਾਂ ਹੈ ਨਹੀਂ ਦੋਨੇ?
ਮੈਂ ਉਹਨਾਂ ਨੂੰ ਕਿਹਾ, ਦੇਖੋ, ਮੈਂ ਕੁਛ ਨਹੀਂ ਕਰਦਾ, ਰੱਬ ਮੇਰਾ ਕਰਦਾ ਪਿਆ।
ਨਹੀਂ, ਨਹੀਂ, ਫਿਰ ਵੀ ਇੱਕ ਬੰਦੇ ਨੂੰ ਹੈਰਾਨੀ ਹੁੰਦੀ ਹੈ, ਬੰਦਾ ਕਿਰਾਇਆ ਕਿੱਦਾਂ ਕੱਢੂਗਾ ਜੀ? ਬੰਦਾ ਸੋਚਦਾ ਤਾਂ ਹੈਗਾ ਇੱਕ ਵਾਰੀ।
ਹਾਂਜੀ, ਸੋਚਿਆ ਤਾਂ ਉਹਨਾਂ ਨੇ।
ਹਾਂ, ਸੋਚਿਆ ਹੋਊਗਾ।
ਕਿ ਤੇਰੇ ਹੱਥ ਹੈ ਨਹੀਂ, ਦੁਕਾਨ ਪਾਏਗਾ, ਸਮਾਨ ਕਿੱਦਾਂ ਵੇਚੇਗਾ, ਕਿੱਦਾਂ ਫੜਾਏਗਾ? ਮੈਂ ਕਿਹਾ, ਦੇਖੋ, ਮੈਂ ਸਿਰਫ ਰੱਬ ਤੇ ਆਸ ਰੱਖਦਾ ਵਾਂ।
ਜੀ, ਜੀ, ਜੀ।
ਉਹਨਾਂ ਨੇ ਦੁਕਾਨ ਮੇਰੀ, ਮੈਨੂੰ ਸੁਪਨਾ ਦਿੱਤਾ ਦੁਕਾਨ ਖੋਲ੍ਹਣ ਦਾ, ਮੇਰੇ ਦਿਮਾਗ 'ਚ ਆਇਆ ਦੁਕਾਨ ਖੋਲ੍ਹ ਲਾ।
ਜੀ, ਜੀ।
ਹੈਂ, ਤੂੰ ਧੱਕੇ ਨਾ ਖਾ, ਦੁਕਾਨ ਖੋਲ੍ਹ ਲਈ। ਜੇ ਦੁਕਾਨ ਖੁਲਵਾ ਸਕਦੇ ਤਾਂ ਚਲਾ ਵੀ ਉਹੀ ਸਕਦੇ ਆ।
ਹਾਂ, ਚਲੋ ਮਾਲਕ ਦੀ ਕਿਰਪਾ ਚਾਹੀਦੀ ਹੈ।
ਹਾਂਜੀ, ਮਾਲਕ ਦੀ ਕਿਰਪਾ ਪੂਰੀ ਪੂਰੀ।
ਤੇ ਜਿਵੇਂ ਤੁਹਾਡੇ ਬੱਚੇ ਕਿੰਨੇ ਕਿੰਨੇ ਸਾਲ ਦੇ ਆ?
ਇੱਕ ਵੱਡਾ ਬੱਚਾ ਮੇਰਾ 7 ਸਾਲ ਦਾ ਹੈਗਾ।
ਇਹ ਛੋਟੇ ਬੱਚੇ ਹੈ?
ਹਾਂ, ਛੋਟਾ ਇੱਕ ਹੈਗਾ 5 ਸਾਲ ਦਾ।
ਅੱਛਾ, ਅੱਛਾ, ਅੱਛਾ।
ਹਾਂਜੀ।
ਮਤਲਬ ਪੜ੍ਹਦੇ ਹੋਣਗੇ ਉਹ ਵੀ?
ਪੜ੍ਹਦੇ, ਵਧੀਆ ਸਕੂਲ ਚ ਲਾਇਆ ਉਹਨਾਂ ਨੂੰ।
ਅੱਛਾ, ਅੱਛਾ।
ਹਾਂ, ਉਹਨਾਂ ਦੀ ਭਵਿੱਖ ਬਣਾਉਣ ਵਾਸਤੇ ਮੈਂ ਇਹ ਕੰਮ ਖੋਲ੍ਹਿਆ ਹੈਗਾ, ਅੱਗੇ ਚੱਲ ਕੇ ਉਹਨਾਂ ਨੂੰ ਧੱਕੇ ਨਾ ਖਾਣਾ ਪਵੇ।
ਤੇ ਹੁਣ ਤੁਸੀਂ ਆਂਦੇ ਕਿ ਜਿਵੇਂ ਘਰੋਂ ਤੁਸੀਂ ਚੱਲ ਕੇ ਆਂਦੇ ਹੋ, ਕਿਸ ਤਰ੍ਹਾਂ ਆਂਦੇ ਹੋ?
ਘਰੋਂ ਮਤਲਬ ਪੈਦਲ ਹੀ ਆਉਣਾ ਵਾ।
ਅੱਛਾ, ਪੈਦਲ ਤੁਰ ਕੇ ਆਂਦੇ ਹੋ?
ਹਾਂਜੀ, ਪੈਦਲ ਹੀ ਆਉਣਾ।
ਇੱਥੋਂ ਕਿੰਨੇ ਕਿਲੋਮੀਟਰ ਘਰ ਤੁਹਾਡਾ?
ਇੱਥੋਂ ਘੱਟੋ ਘੱਟ 1.5 ਕਿਲੋਮੀਟਰ ਹੋਊਗਾ।
ਅੱਛਾ, 1.5 ਕਿਲੋਮੀਟਰ ਪੈਦਲ ਪੈਦਲ ਆਉਂਦੇ ਹੋ?
ਹਾਂਜੀ, ਹਾਂਜੀ।
ਤੇ ਰਸਤੇ 'ਚ ਕੋਈ ਆਉਣ ਲੱਗਿਆ ਕੋਈ ਪ੍ਰੋਬਲਮ?
ਕੋਈ ਪ੍ਰੋਬਲਮ ਨਹੀਂ, ਮੈਨੂੰ ਸਾਰੇ ਇੱਥੇ 4 ਸਾਲ ਹੋ ਗਏ, ਮੈਨੂੰ ਸਭ ਜਾਣ ਗਏ ਆ।
ਅੱਛਾ, ਅੱਛਾ, ਅੱਛਾ।
ਮੇਰੇ ਹਾਲਾਤ ਦੇਖ ਕੇ ਸਭ ਮੈਨੂੰ ਜਾਣ ਗਏ ਆ।
ਦੇਖ ਸਕਦੇ ਹੋ ਇਹ ਪੰਕਜ ਕੁਮਾਰ ਜੀ ਦਾ ਕਿੰਨਾ ਹੌਸਲਾ ਵਾ। ਦੋਨੋਂ ਬਾਹਾਂ ਹੈ ਨਹੀਂ, ਫਿਰ ਵੀ ਉਹ ਕਹਿੰਦੇ ਵੀ ਮੈਂ ਉਸ ਪਰਮਾਤਮਾ ਡੋਰ ਸੁੱਟੀ ਹੋਈ ਹੈ ਤੇ ਪਰਮਾਤਮਾ ਆਪ ਹੀ ਕੰਮ ਚਲਾਊਗਾ। ਸਾਡੇ ਨਾਲ ਇਹਨਾਂ ਦੇ ਆਂਢ ਗੁਆਂਢ ਦੇ ਲੋਕ ਵੀ ਬੈਠੇ, ਉਹਨਾਂ ਨੇ ਵੀ ਗੱਲਬਾਤ ਕਰਾਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਜਿੱਦਾਂ ਪੰਕਜ ਕੁਮਾਰ ਜੀ ਦੀ ਦੁਕਾਨ ਅਸੀਂ ਦੇਖਿਆ ਵੀ ਤੁਸੀਂ ਉਹਨਾਂ ਦਾ ਸ਼ਟਰ ਚੱਕਿਆ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਹੌਸਲੇ ਨੂੰ?
ਹਾਂਜੀ, ਅਸੀਂ ਤਾਂ ਮਦਦ ਕਰਦੇ ਹਾਂ ਜੀ ਪੂਰੀ ਇਹਦੀ। ਜਦੋਂ ਆਈਦਾ ਇੱਥੇ ਪਿੰਡ 'ਚ ਹੀ ਰਹਿੰਦੇ ਹਾਂ ਅਸੀਂ।
ਜੀ, ਜੀ, ਜੀ।
ਤੇ ਬਾਹਰ ਆ ਕੇ ਬਹਿ ਜਾਈਦਾ ਹਵਾ 'ਚ, ਚੱਲ 10 ਮਿੰਟ ਬਹਿ ਜਾਈਦਾ।
ਜੀ, ਜੀ, ਜੀ।
ਜਦੋਂ ਇਹ ਆਉਂਦਾ ਵਾ, ਆ ਕੇ ਸਾਨੂੰ ਕਹਿੰਦਾ ਵੀ ਮੇਰਾ ਕੰਮ ਚੱਕ ਲਓ, ਚੱਕ ਲਈਦਾ।
ਕਿਸ ਤਰ੍ਹਾਂ ਦੇਖਦੇ ਹੋ, ਇੱਕ ਮਤਲਬ ਕਿ ਅਪਾਹਿਜ ਕਹਿ ਸਕਦੇ ਆ, ਉਹ ਬੰਦੇ ਦਾ ਹੌਸਲਾ ਕਿੰਨਾ ਵਾ?
ਹੌਸਲਾ ਵਾਧੂ ਹੈ ਜੀ, ਹੌਸਲਾ ਬਹੁਤ ਹੈ ਬੰਦੇ ਦਾ।
ਹੌਸਲਾ ਕਿੰਨਾ ਵਾ, ਦੁਕਾਨ ਖੋਲੀ, ਆਪਣੇ ਬੱਚਿਆਂ ਨੂੰ ਪਾਲਣ ਦੀ ਉਹਨਾਂ ਦੇ ਜਜ਼ਬਾ ਹੈਗਾ ਜੀ?
ਹਾਂਜੀ, ਹੈਗਾ ਜੀ।
ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੀ ਮਿਹਨਤ ਨੂੰ?
ਬਹੁਤ ਵਧੀਆ ਜੀ ਬੰਦਾ, ਬਹੁਤ ਮਿਹਨਤ ਵਾਲਾ ਬੰਦਾ ਜੀ। ਬੰਦਾ ਉਹ ਵੀ ਬੋਲ ਚਾਲ ਵੀ, ਬੋਲ ਵੀ ਵਧੀਆ ਉਹਦਾ, ਬੋਲੀ ਵਧੀਆ ਉਹਦੀ, ਹਰੇਕ ਨਾਲ ਪ੍ਰੇਮ ਨਾਲ ਬੋਲਦਾ ਜੀ ਹਰੇਕ ਨਾਲ।
ਹੋਰ ਵੀ ਪਿੰਡ ਦੇ ਵਾਸੀ ਸਾਡੇ ਨਾਲ ਖੜੇ ਆ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਂਗੇ ਅਸੀਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਰ, ਤੁਸੀਂ ਪਿੰਡ ਦੇ ਹੀ ਹੋ?
ਹਾਂਜੀ, ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਵੀਰ ਦੀ ਮਿਹਨਤ ਨੂੰ?
ਬਹੁਤ ਵਧੀਆ ਬੰਦਾ ਜੀ ਵੈਸੇ।
ਅੱਛਾ ਜੀ। ਵੀ ਇਹ ਬਾਈ ਜੀ, ਕਿੱਦਾਂ ਇਹਨਾਂ ਦੀ ਮਿਹਨਤ ਨੂੰ ਦੇਖਦੇ ਹੋ?
ਮਿਹਨਤ ਵਧੀਆ ਵੀ ਕਰਦਾ ਇਹ ਬੰਦਾ, ਵਧੀਆ। ਸਾਡੇ ਪਿੰਡ 'ਚ ਆਇਆ, ਇਸ ਦੁਕਾਨ ਜਦੋਂ ਆਉਂਦਾ ਤੇਰਾ ਸਾਨੂੰ ਹਾਕ ਮਾਰਦਾ, ਦੁਕਾਨ ਖੋਲ੍ਹਦੇ ਹਾਂ ਅਸੀਂ।
ਅੱਛਾ ਜੀ।
ਹੋਰ ਵੀ ਕਰਦੇ ਹਾਂ, ਪਸ਼ੂਆਂ ਨੂੰ ਬਾਹਰ ਕਰਦੇ ਨੇ ਜੀ ਵੀਰੇ।
ਆਪਾਂ ਦੇਖਦੇ ਹਾਂ ਅਕਸਰ ਲੋਕ ਜਿਹੜੇ ਨੌਜਵਾਨ ਅੱਜ ਕੱਲ੍ਹ ਨਸ਼ਿਆਂ ਪੱਤਿਆਂ ਪੈ ਗਏ, ਠੱਗੀਆਂ ਠੋਰੀਆਂ ਪੈ ਗਏ, ਪਰ ਦੇਖ ਲਓ ਇਹ ਸ਼ਖਸ ਦੇ ਦੋਨਾਂ ਬਾਹਾਂ ਨਹੀਂ ਹੈਗੀਆਂ, ਫਿਰ ਵੀ ਕਿੰਨੀ ਮਿਹਨਤ ਕਰਦਾ।
ਅਸੀਂ ਵੀ ਦੱਸਦੇ ਹਾਂ, ਇੱਥੇ ਸਾਡੇ ਵੀ ਬੰਦੇ ਹੈਗੇ ਆ, ਨਹੀਂ ਕੰਮ ਕਰ ਰਿਹਾ ਜੀ, ਇਹ ਵਿਚਾਰਾ ਹੋਇਆ ਆ ਜੋ ਕੋਈ ਕੰਮ ਕਰਦਾ ਵਾ।
ਕਿਸ ਤਰ੍ਹਾਂ ਦੇਖਦੇ ਹੋ ਮਿਹਨਤ ਨੂੰ?
ਬਹੁਤ ਵਧੀਆ ਬੰਦਾ ਵੈਸੇ ਬਈ ਕਰ ਰਿਹਾ।
ਹਾਂਜੀ ਬਾਈ ਜੀ, ਤੁਸੀਂ ਵੀ ਪਿੰਡ ਦੇ ਹੀ ਹੋ?
ਹਾਂਜੀ, ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਬਾਈ ਜੀ ਦੀ ਮਿਹਨਤ ਨੂੰ ਜੀ?
ਅਸੀਂ ਤਾਂ ਜੀ ਵਧੀਆ ਮੰਨਦੇ ਪਏ ਆ, ਵਿਚਾਰਾ ਦੋਨੇ ਬਾਹਾਂ ਹੈ ਨਹੀਂ ਤਾਂ ਵੀ ਵਿਚਾਰਾ ਕੰਮ ਕਰ ਰਿਹਾ, ਮਿਹਨਤ ਕਰ ਰਿਹਾ।
ਕਿੱਦਾਂ ਆਲੇ ਦੁਆਲੇ
ਸਾਡਾ ਹੌਸਲਾ ਵੱਧਦਾ ਇਹਨੂੰ ਦੇਖ ਕੇ ਸਾਡੇ ਦਾ।
ਹਾਂਜੀ, ਹਾਂਜੀ। ਕਿਸ ਤਰ੍ਹਾਂ ਜਿਹੜੇ ਆਲੇ ਦੁਆਲੇ ਪਿੰਡ ਦੇ ਵਾਸੀ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਵੀ ਕੰਮ ਕਰਕੇ ਖਾਓ, ਚਾਹੇ ਕਿੱਦਾਂ ਵੀ ਕਰੋ, ਕੰਮ ਕਰਕੇ ਖਾਓ, ਮਿਹਨਤ ਕਰੋ।
ਦੇਖ ਸਕਦੇ ਹੋ ਜਿਹੜੇ ਆਂਢ ਗੁਆਂਢ, ਉਹਨਾਂ ਨੇ ਵੀ ਤੁਹਾਡੀ ਗੱਲਬਾਤ ਕਰਾਈ ਹੈ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਸ ਵੀਰ ਦੀ ਵੱਧ ਤੋਂ ਵੱਧ ਹੈਲਪ ਕਰਨ ਦੀ ਕੋਸ਼ਿਸ਼ ਕਰਾਂਗੇ, ਜੋ ਵੀ ਸਾਡੇ ਕੋਲ ਸਰਦਾ ਬਲਦਾ ਆ। ਪਰ ਅਸੀਂ ਪਿੰਡ ਵਾਸੀਆਂ ਨੂੰ ਇੱਕ ਅਪੀਲ ਜ਼ਰੂਰ ਕਰਾਂਗੇ ਵੀ ਤੁਹਾਨੂੰ ਕਿਸੇ ਦੀ ਚੀਜ਼ ਦੀ ਲੋੜ ਹੋਵੇ, ਬਿਜਲੀ ਦਾ ਸਮਾਨ, ਪੱਖੇ, ਕੂਲਰ, ਕਿਸੇ ਚੀਜ਼ ਦੀ ਲੋੜ ਹੋਵੇ ਤੁਹਾਨੂੰ ਪਿੰਡ ਵਾਸੀਆਂ ਨੂੰ, ਇਸ ਵੀਰ ਕੋਲੋਂ ਜ਼ਰੂਰ ਖਰੀਦੋ, ਕਿਉਂ ਇਸ ਵੀਰ ਦੀ ਇੱਕ ਹੈਲਪ ਹੋ ਸਕੇ। ਅਸੀਂ ਆਪਣੇ ਚੈਨਲ ਰਾਹੀਂ ਜੋ ਵੀ ਸਾਡੇ ਕੋਲ ਸਰਿਆ ਪਿਆ, ਅਸੀਂ ਵੀ ਉਹਦੀ ਹੈਲਪ ਕਰਾਂਗੇ, ਪਰ ਅਸੀਂ ਪਿੰਡ ਵਾਸੀਆਂ ਨੂੰ ਕੀ, ਪੂਰੇ ਲੁਧਿਆਣਾ ਵਾਸੀਆਂ ਨੂੰ ਹੈਲਪ ਕਰਾਂਗੇ। ਇਸ ਵੀਰ ਤੋਂ ਵੱਧ ਤੋਂ ਵੱਧ ਸਮਾਨ ਖਰੀਦਿਆ ਜਾਵੇ, ਜੋ ਆਪਣੇ ਪਰਿਵਾਰ ਨੂੰ ਪਾਲਣ ਦੀ ਇਹਦੀ ਹੈਲਪ ਹੋ ਸਕੇ। ਦੇਖਦੇ ਰਹੋ ਤੁਸੀਂ ਚੈਨਲ Desh Duniya. ਅਗਲੀ ਅਪਡੇਟ ਲੈ ਕੇ ਤੁਹਾਡੇ ਨਾਲ ਜ਼ਰੂਰ ਮਿਲਾਂਗੇ। ਕੈਮਰਾਮੈਨ ਵਿਜੇ ਕੁਮਾਰ ਦੇ ਨਾਲ ਸੁਰਿੰਦਰ ਛਿੰਦਾ।